ਗੜਸ਼ੰਕਰ ਨਵਾਂਸ਼ਹਿਰ ਰੋਡ ਤੇ ਸਥਿਤ ਪਿੰਡ ਬਕਾਪੁਰ ਗੁਰੂ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿੱਚ ਲੱਖਾਂ ਰੁਪਏ ਦਾ ਸਮਾਨ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਲਜੀਤ ਕੌਰ, ਮੁੱਖ ਅਧਿਆਪਕ ਤੋਂ ਇਲਾਵਾ ਹੋਰਨਾਂ ਨੇ ਦੱਸਿਆ ਕਿ ਜੰਗ ਕਾਰਨ ਸਕੂਲ ਵਿੱਚ ਛੁੱਟੀਆਂ ਹੋਣ ਤੋਂ ਉਪਰੰਤ ਜਿੱਦਾਂ ਹੀ ਸਫਾਈ ਕਰਮਚਾਰੀ ਨੇ ਸਕੂਲ ਵਿੱਚ ਜਿੰਦਰੇ ਟੁੱਟੇ ਦੇਖੇ ਤਾਂ ਉਹਨਾਂ ਨੂੰ ਚੋਰੀ ਸੰਬੰਧੀ ਸੂਚਨਾ ਪ੍ਰਾਪਤ ਹੋਈ। ਉਹਨਾਂ ਦੱਸਿਆ ਕਿ ਜਦੋਂ ਉਹ ਸਕੂਲ ਆਏ ਤਾਂ ਦੇਖਿਆ ਕਿ ਸਕੂਲ ਦੇ ਕਮਰੇ ਦਾ ਜਿੰਦਰਾ ਟੁੱਟਿਆ ਹੋਇਆ ਸੀ, ਜਿਸ ਵਿੱਚ ਪਿਆ ਕੰਪਿਊਟਰ, ਐਲਸੀਡੀ, ਬੱਚਿਆਂ ਦੇ ਖਿਡੌਣੇ ਅਤੇ ਭਾਂਡੇ ਗਾਇਬ ਸਨ। ਉਹਨਾਂ ਦੱਸਿਆ ਕਿ ਸਕੂਲ ਵਿੱਚ ਤਕਰੀਬਨ ਇੱਕ ਲੱਖ ਰੁਪਏ ਦਾ ਸਮਾਨ ਚੋਰੀ ਹੋ ਗਿਆ। ਉਹਨਾਂ ਕਿਹਾ ਕਿ ਸਕੂਲ ਵਿਖੇ ਲੱਗੇ ਕੈਮਰੇ ਵੀ ਬਲੈਕ ਆਊਟ ਹੋਣ ਕਾਰਨ ਬੰਦ ਹੋਏ ਸਨ। ਉਹਨਾਂ ਨਾਲ ਹੀ ਕਿਹਾ ਕਿ ਇਸ ਸਕੂਲ ਵਿੱਚ ਪਹਿਲਾਂ ਵੀ ਕਈ ਵਾਰ ਚੋਰੀ ਹੋ ਚੁੱਕੀ ਹੈ। ਫਿਲਹਾਲ ਉਹਨਾਂ ਇਸ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਹਾਂਜੀ, ਬਲਜੀਤ ਕੌਰ ਹੈ, ਟੀਚਰ ਬਕਾਪੁਰ ਗੁਰੂ ਜੀ। ਅੱਜ ਸਵੇਰੇ ਮੈਨੂੰ ਅ, ਸ- ਸਵੇਰੇ ਅਰਲੀ ਫੋਨ ਆਇਆ ਸਾਡੇ ਅ, ਕੁੱਕ ਦਾ, ਅਤੇ ਸਾਡੇ ਇੱਥੇ ਸਫਾਈ ਕਰਦੇ ਆ, ਉਹਨਾਂ ਦਾ ਫੋਨ ਆਇਆ ਕਿ ਸਕੂਲ ਦੇ ਜਿਹੜੇ ਜਿੰਦੇ ਆ ਉਹ ਟੁੱਟੇ ਹੋਏ ਸੀਗੇ। ਅਤੇ ਜਦੋਂ ਆ ਕੇ ਦੇਖਿਆ, ਮੈਂ ਵੀ ਦਸਾਂ ਪੰਦਰਾਂ ਮਿੰਟਾਂ 'ਚ ਪਹੁੰਚ ਗਈ ਅਤੇ ਉਹ ਪਹਿਲਾਂ ਹੀ ਇੱਥੇ ਬੈਠੇ ਸੀਗੇ। ਫਿਰ ਸਰਪੰਚ ਹੁਣੀ ਵੀ ਆ ਗਏ ਜੀ, ਅਤੇ ਸਾਡੇ ਸਕੂਲ ਦਾ ਕਾਫੀ ਨੁਕਸਾਨ ਹੋਇਆ। ਐਲ ਈ ਡੀ ਲੈ ਗਏ ਸਾਡੀ ਅਤੇ ਆਪਣਾ ਕੰਪਿਊਟਰ ਲੈ ਗਏ, ਸਾਡਾ ਸਾਊਂਡ ਸਿਸਟਮ ਅਤੇ ਸਾਡੇ ਰਸੋਈ ਦੇ ਸਾਰੇ ਵੱਡੇ ਵੱਡੇ ਬਰਤਨ, ਖਿਡੌਣੇ ਅਤੇ ਹੋਰ ਕਾਫੀ ਕੀਮਤੀ ਸਮਾਨ ਸਾਡਾ ਲੈ ਗਏ। ਕਾਫੀ ਨੁਕਸਾਨ ਹੋਇਆ ਸਾਡਾ। ਅਤੇ ਸਾਡੇ ਬਾਕੀ ਕਮਰਿਆਂ ਦੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਵੀ ਤੋੜਨੇ ਦੀ ਕੋਸ਼ਿਸ਼ ਕੀਤੀ ਗਈ ਆ, ਅਤੇ ਸਾਰਾ ਮਤਲਬ ਖਿਲਰਿਆ ਪਿਆ ਸੀਗਾ ਪੂਰੇ ਕਮਰੇ ਦੇ ਵਿੱਚ ਸਮਾਨ। ਅਤੇ ਹੁਣ ਕੈਮਰੇ ਸਾਡੇ ਬੰਦ ਸੀਗੇ ਕਿਉਂਕਿ ਬਲੈਕ ਆਊਟ ਕਰਕੇ ਲਾਈਟਾਂ ਦਾ ਸੀਗਾ। ਅਤੇ ਬਾਕੀ ਸਾਰਾ ਤੁਸੀਂ ਦੇਖ ਹੀ ਲਿਆ ਜੀ। ਅਤੇ ਸਾਡੇ ਆਂਗਣਵਾੜੀ ਸੈਂਟਰ ਵੀ ਸਕੂਲ ਦੇ ਵਿੱਚ ਹੀ, ਉਹਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ। ਉਹਨਾਂ ਦਾ ਵੀ ਬਾਈ ਸੈਂਟਰਾਂ ਦਾ ਸਮਾਨ ਸੀਗਾ ਜਿਹੜਾ ਉਹਨਾਂ ਨੇ ਚੋਰੀ ਕੀਤਾ, ਅਤੇ ਹੋਰ ਵੀ ਸਮਾਨ ਉਹਨਾਂ ਦਾ ਡਾਕਟਰੀ ਪਿਆ ਸੀਗਾ, ਉਹ ਵੀ ਚੁੱਕ ਕੇ ਲੈ ਗਏ ਉਹ ਜੀ।
ਤਕਰੀਬਨ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ ਜੀ?
ਸਾਡਾ ਲੱਖ ਤੋਂ ਉੱਤੇ ਹੀ ਹੈ ਜੀ, ਇੰਨਾ ਕੁ ਸਾਡਾ ਹੋ ਗਿਆ ਨੁਕਸਾਨ ਜੀ।
ਪਹਿਲਾਂ ਵੀ ਕਦੇ ਚੋਰੀ ਹੋਈ?
ਪਹਿਲਾਂ ਵੀ ਹਾਂਜੀ, ਅਕਸਰ ਮੈਨੂੰ ਲੱਗਦਾ ਮੈਨੂੰ ਬਾਈ ਸਾਲ ਹੋ ਗਏ ਇੱਥੇ ਪੜ੍ਹਾਉਂਦੀ ਨੂੰ, ਆਹ ਸੱਤਵੀਂ ਕੁ ਵਾਰ ਚੋਰੀ ਹੋ ਗਈ ਆ। ਅਤੇ ਪਹਿਲਾਂ ਵੀ ਸਾਡੇ ਸਿਲੰਡਰ ਚੁੱਕੇ, ਪਿਛਲੇ ਤੋਂ ਪਿਛਲੇ ਸਾਲ ਸਾਡਾ ਫਰਾਟਾ ਪੱਖਾ ਚੁੱਕਿਆ ਸੀ, ਅਤੇ ਉਹ ਤੋਂ ਪਹਿਲਾਂ ਸਾਡਾ ਇਨਵਰਟਰ ਚੁੱਕਿਆ ਸੀ, ਅਤੇ ਬ ਉਹ ਤੋਂ ਪਹਿਲਾਂ ਵੀ ਸਾਡੇ ਇੱਦਾਂ ਹੀ ਭਾਂਡੇ, ਹੋਰ ਚੀਜ਼ਾਂ ਕਾਫੀ ਚੋਰੀ ਹੋਈ ਸੀਗੀ।
ਸਰ, ਮੇਰਾ ਨਾਮ ਵੀ ਬਲਜੀਤ ਕੌਰ ਆ ਅਤੇ ਮੈਂ ਇੱਥੇ ਸਕੂਲ 'ਚ ਟੀਚਰ ਹਾਂ। ਅਤੇ ਜਦੋਂ ਵੀਰਵਾਰ ਨੂੰ ਅਸੀਂ ਸਕੂਲ ਬੰਦ ਕਰਕੇ ਗਏ ਹਾਂ, ਸਾਰਾ ਕੁਛ ਨੋਰਮਲ ਸੀ, ਅਤੇ ਹੁਣ ਫਿਰ ਉਸ ਸ਼ੁੱਕਰਵਾਰ ਦੀ ਛੁੱਟੀ ਅਨਾਊਂਸ ਹੋ ਗਈ ਸੀ ਡੀ ਸੀ ਵੱਲੋਂ, ਆਹ ਥੋੜ੍ਹਾ ਜਿਹਾ ਪੰਗਾ ਜਿਹਾ ਕਰਕੇ ਪਾਕਿਸਤਾਨ ਨਾਲ। ਜਦੋਂ ਸਾਨੂੰ ਅੱਜ ਫੋਨ ਆਇਆ ਮੇਰੇ ਮੈਡਮ ਦਾ, ਮੇਰੇ ਨਾਲ ਵਾਲੇ ਮੈਡਮ ਦਾ, ਇਹਨਾਂ ਨੂੰ ਫੋਨ ਆਇਆ ਇੱਥੋਂ ਕੁੱਕ ਦਾ ਅਤੇ ਸਫਾਈ ਵਾਲੇ ਦੀਦੀ ਦਾ, ਅਤੇ ਜਦੋਂ ਅਸੀਂ ਆ ਕੇ ਦੇਖਿਆ ਤਾਂ ਸਾਰੇ ਜਿੰਦੇ ਟੁੱਟੇ ਹੋਏ ਸੀਗੇ ਅਤੇ ਸਕੂਲ ਦਾ ਕਾਫੀ ਨੁਕਸਾਨ ਕੀਤਾ ਹੋਇਆ ਆ। ਐਲ ਈ ਡੀ ਸਾਡੀ ਲਾਹ ਲਈ ਉਹ ਆ, ਕੰਪਿਊਟਰ ਚੱਕ ਕੇ ਲੈ ਗਏ ਉਹ ਆ, ਰਸੋਈ ਦੇ ਵਿੱਚੋਂ ਰਾਸ਼ਨ, ਸਿਲੰਡਰ, ਵੱਡੇ ਵੱਡੇ ਭਾਂਡੇ ਜਿਹਦੇ ਵਿੱਚ ਕੁੱਕਰ, ਹੋਰ ਕਰੋਕਰੀ ਦਾ ਸਮਾਨ ਸਾਰਾ ਹੈ ਨਹੀਂ, ਉਹ ਸਾਰਾ ਚੁੱਕ ਕੇ ਲੈ ਗਏ ਉਹ ਆ। ਕੁਛ ਨਹੀਂ ਹੈਗਾ ਇੱਥੇ। ਲਗਭਗ ਇੱਕ ਲੱਖ ਤੋਂ ਵੀ ਜ਼ਿਆਦਾ ਉੱਪਰ ਦਾ ਸਾਡਾ ਨੁਕਸਾਨ ਜਿਹੜਾ ਹੋ ਗਿਆ।
ਅਤੇ ਇਹ ਚੋਰੀਆਂ ਲਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹੁੰਦੀਆਂ ਰਹਿੰਦੀਆਂ ਆ। ਅਸੀਂ ਹਰ ਵਾਰ ਐਫ ਆਈ ਆਰ ਕਰਵਾਈ ਦੀ, ਪਰ ਕੋਈ ਵੀ ਇੱਥੇ ਸੁਣਵਾਈ ਨਹੀਂ ਹੁੰਦੀ, ਕੋਈ ਵੀ ਆਉਂਦਾ ਨਹੀਂ ਹੈਗਾ। ਪੁਲਿਸ ਸਟੇਸ਼ਨ ਤੋਂ ਵੀ ਨਹੀਂ ਕੋਈ ਆਉਂਦਾ ਕਾਰਵਾਈ ਕਰਨ। ਜੇ ਥੋੜ੍ਹਾ ਜਿਹਾ ਕੋਈ ਕਾਰਵਾਈ ਕੀਤੀ ਹੋਵੇ ਤਾਂ ਇਹਨਾਂ ਨੂੰ ਥੋੜ੍ਹੀ ਜਿਹੀ ਨਸੀਹਤ ਵੀ ਹੋਵੇ ਜਿਹੜੇ ਚੋਰੀਆਂ ਕਰਦੇ ਆ ਨਾ, ਪਰ ਨਹੀਂ ਹੁੰਦੀ ਕਾਰਵਾਈ। ਅਸੀਂ ਹਰ ਵਾਰ ਐਫ ਆਈ ਆਰ ਕਰਵਾਈ ਦੀ ਆ ਅਤੇ ਹੁਣ।
ਚੋਰੀ ਸਵੇਰੇ ਮੈਨੂੰ ਮੈਡਮ ਬਲਜੀਤ ਦਾ ਫੋਨ ਗਿਆ ਸੀਗਾ ਅਤੇ ਅੰਕਲ ਕਹਿੰਦੇ ਚੋਰੀ ਹੋ ਗਈ ਸਕੂਲ ਦੇ ਵਿੱਚ। ਜਦੋਂ ਮੈਂ ਆ ਕੇ ਦੇਖਿਆ ਤਾਂ ਕਾਫੀ ਸਮਾਨ ਖਿਲਰਿਆ ਪਿਆ ਸੀਗਾ। ਇਹਦੇ ਵਿੱਚ ਜੋ ਵੀ ਜਿੰਦੇ ਟੁੱਟੇ ਹੋਏ ਸੀਗੇ ਆ, ਨਾਲ ਹੀ ਆਂਗਣਵਾੜੀ ਸੈਂਟਰ ਹੈਗਾ, ਉਹਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ। ਚੋਰੀਆਂ ਪਹਿਲਾਂ ਵੀ ਕਾਫੀ ਹੋਈਆਂ, ਜਿੱਦਾਂ ਹੁਣ ਸਕੂਲ ਦੇ ਵਿੱਚੋਂ ਕਾਫੀ ਮਹਿੰਗਾ ਮਹਿੰਗਾ ਐਲ ਡੀ ਵਗੈਰਾ ਕਿੰਨਾ ਸਮਾਨ ਚੱਕ ਲੈ ਗਏ ਆ। ਲੱਖ ਦੇ ਲਗਭਗ ਤਕਰੀਬਨ ਨੁਕਸਾਨ ਤਾਂ ਸਾਡਾ ਹੋ ਗਿਆ ਆ। ਇਹਦੀ ਭਰਪਾਈ ਕਰਨੀ ਬੜੀ ਔਖੀ ਹੈ। ਚਲੋ ਹੁਣ ਪਿੰਡ ਦੇ ਸਹਿਯੋਗ ਨਾਲ ਜਿੱਦਾਂ ਵੀ ਹੋਇਆ, ਅਸੀਂ ਕੁਛ ਨਾ ਕੁਛ ਹੈਲਪ ਇਹਦੇ ਜ਼ਰੂਰ ਕਰਾਂਗੇ ਜਿੰਨੀ ਫਤਿਹ ਹੋ ਸਕੀ ਆ। ਅਤੇ ਬਾਕੀ ਪੁਲਿਸ ਨੂੰ ਵੀ ਫੋਨ ਕੀਤਾ ਆ, ਐਸ ਸਾਹਿਬ ਨੇ ਗੱਲ ਹੋਈ ਹੈ, ਕਹਿੰਦੇ ਕੋਈ ਮੁਲਾਜ਼ਮ ਭੇਜਦੇ ਆ। ਅਤੇ ਬਾਕੀ ਪਹਿਲਾਂ ਵੀ ਚੋਰੀਆਂ ਕਈ ਵਾਰੀ ਹੋ ਚੁੱਕੀਆਂ, ਪਰ ਕਿਸੇ ਨੇ ਕੋਈ ਸੁਣਾਈ ਨਾ ਕੋਈ ਬੰਦ ਚੋਰ ਫੜਿਆ ਗਿਆ। ਅਤੇ ਅੱਜ ਵੀ ਕਾਫੀ ਨੁਕਸਾਨ ਆ, ਜਿੱਦਾਂ ਕਿ ਦੱਸਦੇ ਮੈਡਮ ਹੋਣੀ ਵੀ ਕਿੰਨਾ ਨੁਕਸਾਨ, ਮਤਲਬ ਲੱਖ ਦੇ ਲਗਭਗ ਉੱਪਰ ਹੀ ਸਾਡਾ ਨੁਕਸਾਨ ਹੋ ਗਿਆ। ਸਾਡੀ ਇਹੀ ਬੇਨਤੀ ਆ ਵੀ ਪੁਲਿਸ ਕੋਲ ਨਾਲ ਜ਼ਰੂਰ ਇਹਦੇ ਬਾਰੇ ਕਰਕੇ ਕਾਰਵਾਈ, ਜਿੰਨੇ ਵੀ ਚੋਰ ਹੈਗੇ ਫੜੇ ਜਾਣ।
ਚੋਰੀ ਦੀ ਸੂਚਨਾ ਮਿਲਦੇ ਹੀ ਥਾਣਾ ਗੜਸ਼ੰਕਰ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ। ਇਸ ਮੌਕੇ ਗੱਲਬਾਤ ਕਰਦਿਆਂ ਏਐਸਆਈ ਸਤਪਾਲ ਸਿੰਘ ਨੇ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਚੋਰਾਂ ਦੀ ਭਾਲ ਤੇਜ਼ ਕਰ ਦਿੱਤੀ ਗਈ ਹੈ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਆਪਣਾ ਇੱਕ ਆਪਣੇ ਸਰਪੰਚ ਸਾਹਿਬ ਦਾ ਫੋਨ ਸੀਗਾ, ਮਸੂਲ ਹੋਇਆ ਸੀਗਾ ਥਾਣੇ ਗੜ੍ਹਸ਼ੰਕਰ, ਜਿੱਥੋਂ ਸਾਨੂੰ ਉਹਨਾਂ ਨੇ ਮੁਨਸ਼ੀ ਉਹਨਾਂ ਨੇ ਭੇ- ਭੇਜਿਆ ਸੀ। ਅਸੀਂ ਮੌਕੇ 'ਤੇ ਆਏ ਹਾਂ ਅਤੇ ਦੇਖਿਆ ਇੱਥੇ ਇਹਨਾਂ ਦੀ ਜਿਹੜਾ ਇਹ ਸਮਾਨ ਜਿਹੜਾ ਚੋਰੀ ਹੋਇਆ, ਇਹਨਾਂ ਦੀ ਐਪਲੀਕੇਸ਼ਨ ਆਪਾਂ ਲੈ ਲਈ ਹੈ ਅਤੇ ਉਹ ਤੋਂ ਬਾਅਦ ਜੋ ਵੀ ਹੋ ਗਈ ਜਾਂ ਬਣਦੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊਗੀ।
ਸਕੂਲ 'ਚ ਪਹਿਲੇ ਵੀ ਕਈ ਵਾਰ ਕਈ ਵਾਰ ਚੋਰੀ ਹੋ ਚੁੱਕੀ ਕਹਿੰਦੇ, ਇਹਦੇ ਬਾਰੇ ਕੀ ਕਹੀਏ?
ਦੱਸਿਆ ਹੈਗਾ, ਹੁਣ ਸਾਨੂੰ ਤਾਂ ਪਹਿਲੀ ਵਾਰੀ ਫਸਟ ਵਾਰੀ ਪਤਾ ਲੱਗਿਆ ਇਹਦੇ ਬਾਰੇ। ਜੋ ਵੀ ਹੈਗਾ ਇਹਦੇ ਬਾਰੇ ਜੋ ਵੀ ਹੋਊਗਾ ਉਹ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।